ਤੁਸੀਂ ਦੇਖ ਰਹੇ ਹੋ Dainik Savera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਦੇਸ਼ ਦੇ ਸਭ ਤੋਂ ਵੱਡੇ ਲੋਕਤੰਤਰ ਦਾ ਮਹਾਕੁੰਭ ਜਿਹੜਾ ਮਈ ਔਰ ਜੂਨ ਦੇ ਸਟਾਰਟ ਹੋ ਜਾ ਰਿਹਾ। ਤੁਹਾਨੂੰ ਦੱਸ ਦਈਏ ਕਿ ਜੋ punjab ਦੀ ਗੱਲ ਕਰਦੇ ਤਾਂ punjab ਦੇ ਵਿੱਚ 1 ਜੂਨ ਤੋਂ ਜਿਹੜੀਆਂ ਚੋਣਾਂ ਹੋਣ ਜਾ ਰਹੀਆਂ ਲੋਕ ਸਭਾ ਦੀਆਂ, ਤਾਂ ਇਸ ਦੇ ਨਾਲ ਹੀ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੁਖੀ ਹੈ ਰਾਜੀਵ ਸ਼ਰਮਾ ਵੱਲੋਂ ਸਾਰੇ ਪ੍ਰਸ਼ਾਸਨ ਨੂੰ ਇਸ ਦੇ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਸੀ ਤਾਂ ਕਿ ਜਿਹੜੇ ਇਲੈਕਸ਼ਨ ਹੋਣਗੇ ਉਹ ਬਿਲਕੁਲ ਫੇਅਰ ਹੋਣੇ ਚਾਹੀਦੇ ਔਰ ਬਿਲਕੁਲ ਕਿਸੇ ਬਿਨਾਂ ਡਰ ਤੋਂ ਹੋਣੇ ਚਾਹੀਦੇ। ਤਾਂ ਇਸ ਦੇ ਨਾਲ ਹੀ ਜ਼ਿਲ੍ਹਾ LUDHIANA ਦੀ ਗੱਲ ਕਰਦੇ ਤੇ ਮੁੱਖ ਚੋਣ ਅਫਸਰ ਅਤੇ LUDHIANA ਦੇ ਡਿਪਟੀ ਕਮਿਸ਼ਨਰ ਸਾਕਸ਼ੀ ਸਾਹਨੀ ਅਤੇ ADC major Amit Singh ਪੂਰੇ ਪ੍ਰਸ਼ਾਸਨ ਦੇ ਨਾਲ ਮਿਲ ਕੇ ਆਉਣ ਵਾਲੀਆਂ ਲੋਕ ਸਭਾ ਚੋਣਾਂ ਵਾਸਤੇ ਬਿਲਕੁਲ ਤਿਆਰੀ ਕਰਤੀ। ਤੇ ਇਸ ਦੇ ਨਾਲ ਹੀ ਨੌਜਵਾਨਾਂ ਸਪੈਸ਼ਲੀ ਜਿਹੜੀ 70% ਜਿਹੜੇ ਵੱਧ ਵੋਟਾਂ ਨੂੰ ਕਰਾਉਣ ਵਾਸਤੇ ਜਿਹੜੇ ਕਮਰ ਕੱਸੀ ਹੋਈ ਹੈ ਤੇ ਆਮ ਜਿਹੜੇ ਨੌਜਵਾਨਾਂ ਨੂੰ ਜਾਗਰੂਕ ਕਰਨ ਵਾਸਤੇ ਨਵੇਂ ਉਪਰਾਲੇ ਕੀਤੇ ਹੈ, ਕੀ ਨਵੇਂ ਨਿਵੇਕਲਾਪਨ ਹੋਊਗਾ ਤੇ ਗੱਲਬਾਤ ਕਰਦੇ ਹਾਂ ADC major Amit Singh. Sir, ਲੋਕ ਸਭਾ ਦਾ ਬਿਗੁਲ ਵੱਜ ਚੁੱਕਾ, ਸਿਆਸੀ ਪਾਰਟੀਆਂ ਨੇ ਵੀ ਆਪਣੇ ਮੈਦਾਨ 'ਚ ਜਿਹੜੇ ਉਮੀਦਵਾਰ ਉਤਾਰਤੇ ਆ। ਬੜੇ ਨੌਜਵਾਨਾਂ ਵਾਸਤੇ ਇਸ ਟਾਈਮ ਜ਼ਿਲ੍ਹਾ ਪ੍ਰਸ਼ਾਸਨ LUDHIANA ਕੀ ਹੈ, 70% ਟੀਚਾ ਵੀ ਰੱਖਿਆ ਗਿਆ, ਕਿਸ
ਅਬ ਕੀ ਬਾਰ 70 ਪਾਰ, ਇਹ ਜੀ ਅਸੀਂ ਸਲੋਗਨ ਦਿੱਤਾ ਹੈ, ਅਬ ਕੀ ਬਾਰ 70 ਪਾਰ। ਔਰ ਉਹਦੇ ਲਈ ਬੜੀ ਖੁਸ਼ੀ ਦੀ ਗੱਲ ਹੈ, I must share with you ਕਿ ਲਗਭਗ 20,000 ਨਵੀਆਂ ਵੋਟਾਂ ਬਣੀਆਂ ਨੇ ਜਸਟ ਇਨ 10 ਡੇਜ਼, 10 ਦਿਨ ਦੇ ਅੰਦਰ। ਉਹਦੇ 'ਚ ਸਾਨੂੰ ਕਾਫੀ ਉਪਰਾਲੇ ਕੀਤੇ ਅਸੀਂ। We went to different colleges ਔਰ ਡਿਫਰੈਂਟ ਕਾਲਜਿਸ 'ਚ ਸੈਮੀਨਾਰ ਕੀਤੇ। ਗਵਰਨਮੈਂਟ ਇੰਜੀਨੀਅਰਿੰਗ ਕਾਲਜ ਜੋ ਹੈ, ਗੁਰੂ ਨਾਨਕ ਇੰਜੀਨੀਅਰਿੰਗ ਕਾਲਜ, ਉੱਥੇ ਸੈਮੀਨਾਰ ਕੀਤੇ। ਲਗਭਗ 6-700 ਬੱਚੇ ਦੇ ਨਾਲ ਇੱਕ ਸਾਥ ਪਲੇਜ ਲਿੱਤਾ, ਸਾਡੇ ਨਾਲ ਸ਼ਪਥ ਖਾਈ ਕਿ ਅਸੀਂ ਵੋਟ ਵੀ ਕਰਾਂਗੇ। ਔਰ ਲਗਭਗ 30-40% ਜਿਨ੍ਹਾਂ ਦੀ ਵੋਟ ਨਹੀਂ ਸੀ ਬਣੀ, ਤਾਂ ਉਹਨਾਂ ਨੇ ਆਪਣੀ ਵੋਟ ਬਣਾਈ। ਇਸ ਤਰ੍ਹਾਂ ਗਵਰਨਮੈਂਟ ਗਰਲਸ ਕਾਲਜ ਦੇ ਵਿੱਚ ਅਸੀਂ ਸੈਮੀਨਾਰ ਕੀਤਾ। ਸੋ ਵੀ did polytechnic ਚ, ITI ਚ, ਸੋ ਐਂਡ ਆਲ ਲੈਕਚਰਾਰਸ, ਪ੍ਰੋਫੈਸਰ ਜਿਹੜੇ ਸੀ, ਜੋ ਸਵੀਪ ਆਫੀਸਰ ਉਸ ਗਵਰਨਮੈਂਟ ਕਾਲਜ ਦੇ, ਉਹਨਾਂ ਨੇ ਵੀ ਬੜਾ ਅੱਛਾ ਸਾਥ ਦਿੱਤਾ, ਬੜਾ ਅੱਛਾ ਕੋਆਰਡੀਨੇਟ ਕੀਤਾ ਇਲੈਕਸ਼ਨ ਬ੍ਰਾਂਚ ਦੇ ਨਾਲ ਔਰ ਲਗਭਗ 20,000 ਵੋਟਾਂ ਬਣ ਗਈਆਂ ਨਵੀਆਂ। ਔਰ ਇਹ ਪ੍ਰੋਸੈਸ ਚੱਲ ਰਿਹਾ ਹੈ ਔਰ 4 ਮਈ ਤੱਕ ਅਸੀਂ ਇਹ ਵੋਟਾਂ ਨਵੀਆਂ ਬਣਾ ਰਹੇ ਹਾਂ। ਔਰ ਮੈਂ ਤੁਹਾਡੇ ਥਰੂ ਮਾਧਿਅਮ ਦੇ ਰਾਹੀਂ ਕਹਾਂਗਾ ਸਾਰੇ ਨੌਜਵਾਨਾਂ ਨੂੰ ਕਿ ਜਿੰਨੇ ਹਜੇ ਵੀ ਵੋਟ ਨਹੀਂ ਬਣਾਈ, ਉਹ ਆਪਣੀ ਵੋਟ ਬਣਾ ਸਕਦਾ ਔਰ ਵੋਟ ਬਣਾਏ।
ਕਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਜਿਨ੍ਹਾਂ ਨੇ ਵੋਟ ਨਹੀਂ ਬਣੀ ਨੌਜਵਾਨ, ਉਹ ਕਿਸ ਤਰ੍ਹਾਂ ਬਣਾ ਸਕ, ਕੀ ਉਹਨਾਂ ਪ੍ਰੋਸੀਜਰ ਹੋਊਗਾ, ਕਿਸ ਤਰ੍ਹਾਂ ਬਣਾ ਸਕਦੇ?
ਯੈਸ, ਬੜਾ ਈਜ਼ੀ ਹੈ ਅੱਜ ਕੱਲ। ਵੋਟਰ ਹੈਲਪਲਾਈਨ ਹੈ, voter helpline is there, voter helpline app, ਉਹ ਡਾਊਨਲੋਡ ਕਰਕੇ ਆਪਣੀ ਵੋਟ ਬਣਾ ਸਕਦੇ ਨੇ। ECI ਦੀ ਸਾਈਟ ਦੇ ਉੱਤੇ ਜਾ ਕੇ, ਵੈਬਸਾਈਟ ਤੇ, eci.gov.in website ਤੇ ਜਾ ਕੇ ਫਾਰਮ 6 ਭਰ ਸਕਦੇ ਨੇ। ਜੇ ਕੋਈ ਕਨਫਿਊਜ਼ਨ ਹੁੰਦਾ ਉਹਨਾਂ ਨੂੰ, ਫਿਰ ਵੀ 1950 ਤੇ ਫੋਨ ਕਰਕੇ ਉਹ ਸਾਰਾ ਇਨਕੁਆਇਰ ਕਰ ਸਕਦੇ, ਪ੍ਰੋਸੈਸ ਸਮਝ ਸਕਦੇ ਆ ਔਰ ਅਪਲਾਈ ਕਰ ਸਕਦੇ ਆ, ਆਪਣੀ ਵੋਟ ਬਣਾ ਸਕਦੇ ਨੇ।
ਇੱਕ ਬਹੁਤ ਵੱਡਾ ਤੁਹਾਡੇ ਵੱਲੋਂ ਉਪਰਾਲਾ ਗਿਆ ਇੱਕ ਸੈਲਫੀ ਪੁਆਇੰਟ ਦੀ ਗੱਲ ਕੀਤੀ, ਕਿਸ ਤਰ੍ਹਾਂ ਦੀ?
ਹਾਂਜੀ, ਕੱਲ੍ਹ ਹੀ ਅਸੀਂ ਮੀਟਿੰਗ ਕੀਤੀ ਸੀ, ਸਾਰੇ ਹੋਟਲੀਅਰਸ ਆਏ ਸੀ, ਰੈਸਟੋਰੈਂਟ ਦੇ ਸਾਰੇ ਓਨਰ ਆਏ ਸੀ ਔਰ ਮਾਲਸ ਜਿੰਨੇ ਵੀ ਉਹਨਾਂ ਦੇ ਓਨਰਸ ਆਏ ਸੀ, administrative managers and all. So we have conveyed them ਕਿ ਹਰ ਜਗ੍ਹਾ ਜਿਸ ਤਰ੍ਹਾਂ ਨੈਸ਼ਨਲ ਆਈਕਨ ਬਣਾਏ ਗਏ ਨੇ ਸਚਿਨ ਤੇਂਦੁਲਕਰ ਜੀ ਔਰ ਆਪਣਾ ਰਾਜਕੁਮਾਰ ਰਾਓ ਜੀ, ਉਹਨਾਂ ਦੇ ਸੈਲਫੀ ਪੁਆਇੰਟ ਤੁਸੀਂ ਮੇਰੇ ਆਫਿਸ 'ਚ ਵੀ ਦੇਖੇ ਹੋਣਗੇ ਲੱਗੇ ਦੇ ਨੇ ਕਿ selfie with them. So youngsters ਬੜੇ, they are very happy about it, very crazy about it. ਤੇ ਉਹ ਸੈਲਫੀ ਪੁਆਇੰਟ ਅਸੀਂ ਸਾਰੇ ਹੋਟਲੀਅਰਸ ਨੂੰ ਕਿਹਾ ਕਿ ਆਪਣੇ ਐਂਟਰੈਂਸ ਗੇਟ ਦੇ ਉੱਤੇ ਤੁਸੀਂ ਸੈਲਫੀ ਪੁਆਇੰਟ ਬਣਾ ਦਿਓ, ਸਟੈਂਡੀਜ਼ ਲਗਾ ਦਿਓ ਕਿ ਔਰ ਲੋਕਾਂ ਨੂੰ ਐਜੂਕੇਟ ਕਰਨਾ ਕਿ I will vote, ਪਹਿਲੇ ਤਾਂ ਮੈਂ ਆਪਣੀ ਵੋਟ ਜ਼ਰੂਰ ਬਣਾਵਾਂਗਾ and I will vote for sure, ethically voting they will do. ਇਸ ਤਰ੍ਹਾਂ ਰੈਸਟੋਰੈਂਟਸ ਦੇ ਵਿੱਚ ਡਿਸਕਾਊਂਟਸ ਦੇਣ, that was requested to them ਕਿ ਸਾਰੇ ਡਿਸਕਾਊਂਟਸ ਦੇਣ, ਜਿਹੜਾ ਫਿਰ ਵੋਟ ਪਾ ਕੇ ਆਏ ਔਰ ਇੰਡੈਲੀਬਲ ਇੰਕ ਦਾ ਮਾਰਕ ਦਿਖਾਏ ਆਪਣੀ ਫਿੰਗਰ ਦੇ ਉੱਪਰ, ਉਹਨੂੰ ਡਿਸਕਾਊਂਟ ਜ਼ਰੂਰ ਦੇਣਾ ਤੁਸੀਂ। ਔਰ ਮਾਲਸ ਦੇ ਵਿੱਚ ਵੀ ਸ਼ੋਰੂਮ ਜਿੰਨੇ ਹੈ ਉਹ 'ਚ ਡਿਸਕਾਊਂਟ ਮਿਲੇ on shopping and all. So they are doing all these practices.
Ki message ਹੈ ਅੱਜ ਲੁਧਿਆਣਾ ਦੀ ਜਨਤਾ ਵਾਸਤੇ, ਜਿਹੜੀ ਆਉਣ ਵਾਲੀ ਲੋਕ ਸਭਾ ਚੋਣਾਂ ਹੋਣਗੀਆਂ 1 ਜੂਨ ਨੂੰ, ਕੀ ਮੈਸੇਜ ਹੈ, ਕਿਸ ਤਰ੍ਹਾਂ ਵੋਟ ਪਾਉਣੇ ਔਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਇੰਤਜ਼ਾਮ ਹੋਣਗੇ?
ਜੀ, ਬਹੁਤ ਇੰਤਜ਼ਾਮ ਚੱਲ ਰਹੇ ਨੇ, ਰਾਤ ਦਿਨ ਸਾਰੀਆਂ ਟੀਮਾਂ ਲੱਗੀ ਦੀਆਂ, ਫਲਾਈਂਗ ਸਕੁਐਡ ਟੀਮਸ ਲੱਗੀ ਦੀਆਂ। ਮੈਂ ਨਗਰ ਵਾਸੀਆਂ ਨੂੰ ਇਹੀ ਕਹਿਣਾ ਚਾਹਾਂਗਾ ਕਿ ਦੇਖੋ, ਲੁਧਿਆਣਾ ਐਡਾ ਵੱਡਾ ਸ਼ਹਿਰ ਹੈ ਔਰ ਮੈਨੂੰ ਨਹੀਂ ਸਮਝ ਆਈ ਇੰਨਾ ਪਿੱਛੇ ਕਿਉਂ ਹੈ। 62.7% VOTING ਸਿਰਫ ਸਾਡੀ ਲੋਕ ਸਭਾ 'ਚ ਹੋਈ ਲਾਸਟ ਲੋਕ ਸਭਾ ਇਲੈਕਸ਼ਨ 'ਚ, ਤੇ ਐਤਕੀਂ ਅਸੀਂ ਨਾਰਾ ਦਿੱਤਾ ਇਸ ਵਾਰ 70 ਪਾਰ, ਤੇ 70 ਪਾਰ ਤੁਹਾਡੇ ਸਹਿਯੋਗ ਦੇ ਨਾਲ ਹੋਣਾ ਤੇ ਵੋਟ ਜ਼ਰੂਰ ਪਾਉਣ ਜਾਣਾ ਹੈ। ਗਰਮੀ ਬਹੁਤ ਹੋਣੀ ਹੈ 1 ਜੂਨ ਵਾਲੇ ਦਿਨ, ਨੋ ਡਾਊਟ ਅਬਾਊਟ it, ਲੇਕਿਨ ਅਸੀਂ ਬਹੁਤ ਸੋਹਣੇ ਅਰੇਂਜਮੈਂਟ ਤੁਸੀਂ ਦੇਖੋਗੇ, ਟੈਂਟ ਲਗਾ ਰਹੇ ਹਾਂ, ਸ਼ੇਡਸ ਲਗਾ ਰਹੇ ਹਾਂ ਕਿ ਬਿਲਕੁਲ ਤੁਹਾਨੂੰ ਉੱਥੇ ਪਾਣੀ ਦੀ ਸੁਵਿਧਾ ਮਿਲੇ, ਪ੍ਰੋਪਰ ਟਾਇਲਟਸ ਹੋਣ, ਸ਼ੇਡਸ ਦੇ ਵਿੱਚ ਤੁਸੀਂ ਜਾਓ, ਟੈਂਟ ਲੱਗੇ ਹੋਣ ਔਰ ਚੇਅਰਸ ਲੱਗੀਆਂ ਹੋਣ। ਅਗਰ ਕਿਸੇ ਨੂੰ ਕਿਊ ਮੈਨੇਜਮੈਂਟ ਐਪ ਵੀ ਬਣਾ ਰਹੇ ਹਾਂ, ਕਿਊ ਮੈਨੇਜਮੈਂਟ ਐਪ ਦਾ ਉਹਦੇ ਨਾਲ ਕੋਈ ਵੀ ਦੇਖ ਸਕਦਾ ਕਿ ਮੇਰੇ ਬੂਥ ਦੇ ਉੱਤੇ ਇਸ ਵੇਲੇ ਕਿੰਨੇ ਲੋਕ ਵੋਟ ਪਾਉਣ ਲਈ ਖੜ੍ਹੇ ਨੇ, so he can plan accordingly. ਉੱਥੇ ਜਾ ਕੇ ਉਹਨਾਂ ਨੂੰ ਜ਼ਿਆਦਾਤਰ ਲਾਈਨ 'ਚ ਨਹੀਂ ਖੜ੍ਹੇ ਹੋਣਾ ਪਏਗਾ, ਜ਼ਿਆਦਾਤਰ ਵੇਟ ਨਹੀਂ ਕਰਨੀ ਪਏਗੀ। ਸੋ ਇਹ ਸਾਰੇ ਅਰੇਂਜਮੈਂਟ ਕੀਤੇ ਗਏ ਹੈ ਤੇ ਤੁਸੀਂ ਵੋਟ ਜ਼ਰੂਰ ਪਾਣਾ ਹੈ, ਐਥੀਕਲੀ ਵੋਟ ਕਰਨਾ ਹੈ and I vote for sure. ਔਰ ਇਸ ਵਾਰ ਲੁਧਿਆਣਾ 70 ਕੇ ਪਾਰ।
Thank you. ਸੋ ਇਹ ਸਨ ADC major Amit Singh ji. ਤੁਹਾਨੂੰ ਦੱਸ ਦਈਏ ਕਿ ਇੱਕ ਬਹੁਤ ਵੱਡਾ ਇੱਕ ਆਮ ਜਿਹੜੇ ਨੌਜਵਾਨਾਂ ਦੇ ਇੱਕ ਜਾਗਰੂਕ ਕੀਤਾ ਗਿਆ ਵੀ ਜਿਹੜੇ ਸੈਲਫੀ ਪੁਆਇੰਟ ਹੋਣਗੇ, ਚਾਹੇ ਉਹ ਰੈਸਟੋਰੈਂਟ, ਹੋਟਲ ਹੋਣ ਜਾਂ ਕਿਸੇ ਵੀ ਮਾਲ ਦੇ ਵਿੱਚ, ਅਗਰ ਤੁਸੀਂ ਆਪਣਾ ਵੋਟ ਨੂੰ ਦੇਣ ਤੋਂ ਬਾਅਦ ਉਸ ਹੋਟਲ ਰੈਸਟੋਰੈਂਟ ਜਾਂਦੇ ਤੁਹਾਨੂੰ ਉਸ ਦਾ ਡਿਸਕਾਊਂਟ ਮਿਲੂਗਾ। ਇਸ ਦੇ ਨਾਲ ਹੀ ਉਹ ਨੌਜਵਾਨ ਜਿਹੜਾ ਇਹ ਬਿਲਕੁਲ ਐਥੀਕਲ ਵੋਟ ਦੀ ਗੱਲ ਕੀਤੀ ਗਈ, ਤੁਸੀਂ ਆਪਣਾ ਅਧਿਕਾਰ ਦਾ ਮਤਦਾਨ ਦਾ ਪ੍ਰਯੋਗ ਕਰੋ ਤਾਂ ਕਿ ਇਸ ਵਾਰ ਜਿਹੜਾ ਲੁਧਿਆਣਾ ਨੇ ਪ੍ਰਸ਼ਾਸਨ ਜਿਹੜਾ ਇੱਕ 70 ਪਾਰ ਦਾ ਟੀਚਾ ਕੀਤਾ ਹੈ ਤਾਂ ਉਸ ਨੂੰ ਪੂਰਾ ਆਪਣਾ ਸਹਿਯੋਗ ਦੇ ਕੇ 70 ਪਾਰ ਦਾ ਟੀਚਾ ਪੂਰਾ ਕਰਨ 'ਚ ਮਦਦ ਕਰੋ ਤੇ ਆਪਣਾ ਅਧਿਕਾਰ ਦਾ ਪ੍ਰਯੋਗ ਕਰੋ। ਕੈਮਰਾਮੈਨ ਮਨੀਸ਼ ਨਾਲ ਸੰਦੀਪ ਸ਼ਰਮਾ, Dainik Savera TV, Ludhiana.
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।